ਜਿੰਨੀਆਂ ਵੀ ਕੁੜੀਆਂ, ਜਿੰਨੀਆਂ ਵੀ ਭੈਣਾਂ ਨਾ, ਇਸ ਵੀਡੀਓ ਤੋਂ ਪਰਾਂ ਹਟ ਜਿਓ, ਕੋਈ ਗੱਲ ਹੀ ਇਦਾਂ ਦੀ ਆ। ਉਹ ਜੋੜੇ ਦੀ ਇੱਕ ਵੀਡੀਓ ਬਹੁਤ ਭੈੜੀ ਵਾਇਰਲ ਹੋਈ ਆ ਕਿ ਹਰ WhatsApp ਤੇ ਪਹੁੰਚੀ ਹੋਣੀ ਤੁਹਾਨੂੰ ਪੰਜਾਬ ਤੋਂ। ਤਿੰਨ ਚਾਰ ਦਿਨ ਤੋਂ ਲੋਕਾਂ ਰੌਲਾ ਪਾਇਆ ਸੀ, ਧੀ ਨੂੰ ਇਨਸਾਫ ਚਾਹੀਦਾ, ਭੈਣ ਨੂੰ ਇਨਸਾਫ ਚਾਹੀਦਾ, ਕੁੜੀ ਨੂੰ ਇਨਸਾਫ ਚਾਹੀਦਾ, ਕਿ ਇਹਨੇ ਖੁਦ ਕਿਹਾ ਕਿ ਮੈਂ ਮੈਨੂੰ ਨਸ਼ੇ ਵਾਲੀਆਂ ਗੋਲੀਆਂ ਖਵਾ ਕੇ, ਮੈਨੂੰ ਕੋਕ ਵਿੱਚ ਪਿਆ ਕੇ, ਮੇਰੇ ਨਾਲ ਧੱਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ। ਖੁਦ ਪਰਚਾ ਦਰਜ ਕਰਾ ਕੇ ਆਈ ਆ। ਉਹ ਵੀਡੀਓ ਵੇਖਣ ਤੋਂ ਬਾਅਦ ਜਥੇਬੰਦੀਆਂ ਭਾਈ ਮਹਿਰੋਂ, ਭਾਨਾ ਸਿੱਧੂ ਜਾਂ ਹੋਰ ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾਵਾਂ, ਉਹਨਾਂ ਨੂੰ ਬੜਾ ਦੁੱਖ ਲੱਗਾ ਕਿ ਕੁੜੀ ਨਾਲ ਬਹੁਤ ਗਲਤ ਹੋਇਆ। ਇੱਥੋਂ ਤੱਕ ਵੀ ਕੁੜੀ ਨੇ ਆਪਣੀ ਮਰਜ਼ੀ ਨਾਲ ਵੀ ਫੋਟੋਆਂ ਲਾ ਕੇ ਲਵਾਈਆਂ ਨੇ, ਫੋਟੋਆਂ ਪਾਈਆਂ ਨੇ, ਕੀ ਕੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ। ਮੁੰਡੇ ਤੇ ਪਰਚਾ ਕਰਾ ਦਿੱਤਾ ਗਿਆ। ਅੱਜ ਹੁਣ ਖਬਰ ਆਈ ਆ ਕਿ ਦੋਵਾਂ ਪਰਿਵਾਰਾਂ ਨੇ ਬਹਿ ਕੇ ਸਮਝੌਤਾ ਕਰ ਲਿਆ ਕਿ ਸਾਡੇ ਪਰਿਵਾਰ ਦੀ ਗੱਲ ਹੀ ਤੇ ਅਸੀਂ ਨਿਬੇੜ ਲਈ ਆ। ਹੁਣ ਗੱਲ ਅਸੀਂ ਫਿਰ ਪਾਗਲ ਆ, ਪਬਲਿਕ ਮੇਰੇ ਮੂੰਹ ਸੁਣਨ ਲੱਗੇ ਪਾਗਲ ਆ। ਪਹਿਲਾਂ ਤੁਸੀਂ ਸਾਰੇ ਚੈਨਲਾਂ ਤੇ ਵੀਡੀਓ ਪਾ ਕੇ ਇੰਟਰਵਿਊਆਂ ਦਿੱਤੀਆਂ, ਆਪੇ ਖੇ ਖਿਲਾਰ ਕੇ ਆਪਣੇ ਸਿਰ 'ਚ ਪਾ ਕੇ ਆਪੇ ਤੁਸੀਂ ਹੁਣ ਸਾਨੂੰ ਪਬਲਿਕ ਨੂੰ ਫੁੱਦੂ ਬਣਾਤਾ। ਬਈ ਇਹ ਕਿੱਦਾਂ ਦੀ ਗੱਲ ਹੋਈ? ਜੇ ਤੁਹਾਡੇ ਬੱਚਿਆਂ ਕੋਲ ਗਲਤੀ ਹੋਈ ਸੀ, ਜਿੱਦਣ ਕੁੜੀ ਪਰਚਾ ਦੇਣ ਗਈ ਉਦੋਂ ਰੋਕਦੇ। ਹੁਣ ਅਸੀਂ ਜਿਹੜੇ ਭਰਾ ਜਜ਼ਬਾਤੀ ਹੋ ਕੇ ਜੇ ਉਹ ਮੁੰਡੇ ਦਾ ਕੋਈ ਨੁਕਸਾਨ ਕਰ ਦਿੰਦਾ, ਮਹਿਰੋਂ ਭਰਾ ਤੇ ਅੱਗੇ ਪਰਚੇ ਆ, ਭਾਨੇ ਸਿੱਧੂ ਤੇ ਅੱਗੇ ਪਰਚੇ ਆ। ਕਿੰਨੀਆਂ ਕੁੜੀਆਂ ਨੇ ਇਹ ਚੀਜ਼ਾਂ ਵੇਖੀਆਂ ਵੀ ਆਹ ਪੰਜਾਬ ਦੀ ਧਰਤੀ ਤੇ ਹੋ ਰਿਹਾ। ਪੁਲਿਸ ਪ੍ਰਸ਼ਾਸਨ ਆਮ ਪਬਲਿਕ ਨੂੰ ਕਹਿਣ ਦੇ ਕਿ ਤੁਹਾਡੇ ਤੇ ਵੀ ਪਰਚਾ ਹੋ ਜੂ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਆ। ਤੇ ਜਿੰਨਾ ਵੀਡੀਓ ਵਾਇਰਲ ਕੀਤੀ, ਜਿੰਨਾ ਨੰਗੇਜਪੁਣਾ ਦਿਖਾ ਲਿਆ, ਜਿੰਨਾ ਇਹ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਗੰਦ ਪਾਇਆ, ਅੱਜ ਉਹ ਸੱਚੇ ਹੋ ਕੇ ਜੱਫੀਆਂ ਵੀ ਪਾ ਲਈਆਂ, ਉਹ ਮਿਲ ਵੀ ਪਏ ਆ, ਉਹਨਾਂ ਨੂੰ ਗਲਤੀਆਂ ਵੀ ਕਬੂਲ ਹੋ ਗਈਆਂ। ਤੇ ਅੱਛਾ ਫਿਰ ਸਾਡੇ ਭਰਾਵਾਂ ਦੇ ਜਿਹੜੇ ਪਰਚੇ ਕੱਟੇ ਜਾਂਦੇ ਆ ਵੀ ਕੋਈ ਕਿਸੇ ਦੀ ਬਾਂਹ ਲਾਹੁੰਦਾ, ਕੋਈ ਕਿਸੇ ਦਾ ਹੱਥ ਲਾਹੁੰਦਾ, ਕੋਈ ਇੱਜ਼ਤ ਦੀ ਖਾਤਰ ਇਦਾਂ ਕਰ ਲੈਂਦਾ, ਤੇ ਬਾਈ ਉਹ ਉਹ ਤੇ ਫਿਰ ਨਿਹੱਕ ਫਸ ਗਏ ਨਾ। ਸਾਡੇ ਭਰਾ ਕਹਿੰਦੇ ਚਾਚਾ ਤੂੰ ਇਸ ਵੀਡੀਓ ਤੇ ਗੱਲ ਕਰ, ਗੱਲ ਕਰ। ਕੋਈ ਰੱਬ ਹੀ ਚਾਹੁੰਦਾ ਸੀ ਮੈਂ ਚੁੱਪ ਰਿਹਾ, ਪਰ ਕੋਈ ਇਹਦਾ ਫੈਸਲਾ ਕੋਈ ਹੋਰ ਆਉਣਾ ਸੀ, ਕੋਈ ਗੱਲ ਹੀ ਕੁਝ ਹੋਰ ਹੋਣੀ ਸੀਗੀ, ਨਹੀਂ ਬੋਲੇ। ਪਰ ਅੱਜ ਬੜਾ ਇਹ ਗੱਲ ਦਾ ਦੁੱਖ ਲੱਗਾ ਵੀ ਤੁਸੀਂ ਆਹ ਤੇ ਵਿਸ਼ਵਾਸ ਉੱਠ ਗਿਆ ਕੁੜੀਆਂ ਤੋਂ। ਜਿੱਦਾਂ ਹੁਣ ਜ਼ਮਾਨਾ ਆ ਗਿਆ ਨਾ, ਮੈਨੂੰ ਨਹੀਂ ਲੱਗਦਾ ਕਿ ਅੱਗੇ ਇਸ ਵੀਡੀਓ ਤੋਂ ਬਾਅਦ ਕੋਈ ਵੀ ਭਰਾ ਆਖੂਗਾ ਕਿ ਮੈਂ ਇਹਦਾ ਇਨਸਾਫ ਦਵਾਊਂਗਾ, ਮੈਂ ਇਹਦਾ ਬਦਲਾ ਲਵਾਂਗਾ ਜਾਂ ਮੈਂ ਇਦਾਂ ਕਰਕੇ ਦਿਖਾ ਲੂੰਗਾ। ਨਹੀਂ, ਕਿਉਂਕਿ ਕੁੜੀ ਨੇ ਖੁਦ ਇੰਟਰਵਿਊ 'ਚ ਮੰਨਿਆ ਕਿ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਦੋ ਮੁੰਡੇ, ਤਿੰਨ ਮੁੰਡੇ, ਮੇਰੇ ਨਾਲ ਇੱਦਾਂ ਹੋਇਆ, ਉੱਦਾਂ ਹੋਇਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਵੀਡੀਓ ਦੇ ਵਿੱਚ ਖੁਦ ਬਕੀ ਆ ਕੁੜੀ, ਖੁਦ ਗੱਲਾਂ ਕੀਤੀਆਂ ਖੁਦ ਆਪਣੀਆਂ। ਉਹ ਵੀਡੀਓ ਹੁਣ ਹਰ ਇੱਕ ਜਿਹੜਾ ਐਨ ਆਰ ਆਈ ਆ ਉਹਦੇ ਮੋਬਾਈਲ ਦੇ ਵਿੱਚ ਵੀਡੀਓ ਕਿੱਥੋਂ ਆਈਆਂ? ਪੰਜਾਬ ਤੋਂ। ਵਾਇਰਲ ਕਿਹਨੇ ਕੀਤੀਆਂ? ਪੰਜਾਬੀਆਂ ਨੇ। ਜਲੂਸ ਕਿਹਦਾ ਨਿਕਲਿਆ? ਪੰਜਾਬੀਆਂ ਦਾ। ਬਾਕੀ ਜਿਹੜੀਆਂ ਬਾਕੀ ਕੁਆਰੀਆਂ ਕੁੜੀਆਂ ਪੰਜਾਬ ਦੇ ਵਿੱਚ ਰਹਿੰਦੀਆਂ, ਕਿ ਕੱਲ੍ਹ ਨੂੰ ਉਹਨਾਂ ਜਿਨ੍ਹਾਂ ਮੁੰਡਿਆਂ ਦੇ ਬਾਹਰ ਰਿਸ਼ਤੇ ਹੋਏ, ਉਹ ਕੀ ਉਹ ਕੀ ਸੋਚਣਗੇ ਕਿ ਸਾਡੀ ਘਰ ਵਾਲੀ ਵੀ ਐਦਾਂ ਦੀ ਕਿਸੇ ਨਾਲ ਹਰਕਤ ਕਰ ਸਕਦੀ ਜਾਂ ਐਦਾਂ ਕਰ ਸਕਦੀ ਜਾਂ ਹਨਾ। ਕਿੰਨੀਆਂ ਲੜਾਈਆਂ ਪਈਆਂ, ਕਿੰਨੇ ਘਰ ਹੋਰ ਟੁੱਟਣੇ ਆ, ਕਿੰਨੇ ਸ਼ੱਕ ਹੋਰ ਵਧਣੇ ਆ। ਕੀ ਇੱਕ ਪੰਜਾਬੀ ਕਮਿਊਨਿਟੀ ਨੂੰ ਇੱਕ ਮੈਸੇਜ ਗਿਆ? ਮੇਰਾ ਬੋਲਣਾ ਫਰਜ਼ ਨਹੀਂ ਆ, ਪਰ ਤੁਸੀਂ ਖੁਦ ਸੋਚ ਕੇ ਵੇਖੋ ਵੀਰ, ਜੇ ਇਹੀ ਕੰਮ ਕਰਨਾ ਸੀ ਪੰਚਾਇਤਾਂ ਬਹਿੰਦੀਆਂ, ਇਹੀ ਕੰਮ ਕਰਨਾ ਸੀ ਤੇ ਆਹ ਮੋਬਾਈਲਾਂ ਤੇ ਨਾ ਇੱਕ ਦੂਜੇ ਨੂੰ ਸ਼ੇਅਰ ਕਰਦੇ, ਇਹੀ ਕੰਮ ਕਰਨਾ ਸੀ ਤੇ ਉਦੋਂ ਦਾ ਡੱਕਦੇ। ਫਿਰ ਜੇ ਤੁਸੀਂ ਹੈਲਪ ਮੰਗੀ ਪਬਲਿਕ ਤੋਂ, ਫਿਰ ਅੱਜ ਪਬਲਿਕ ਕੀ ਤੁਹਾਡੇ ਬਾਰੇ ਸੋਚੇ? ਪਬਲਿਕ ਅੱਜ ਕੀ ਕਹੂਗੀ ਕਿ ਇੱਕ ਬੰਨੇ ਤੁਸੀਂ ਖਲਾਰਾ ਪਾ ਕੇ, ਗੰਦ ਪਾ ਕੇ, ਗੰਦ ਮੈਂ ਕਿਉਂ ਕਹਿਣਾ, ਆ ਮੇਰੇ ਹੱਥ 'ਚ ਮੋਬਾਈਲ ਆ, ਇਹਦੇ ਉਹਦੇ ਉੱਤੇ ਪਤਾ ਨਹੀਂ ਕਿੰਨੇ ਕੁ WhatsApp group ਚੱਲਦੇ, ਪਤਾ ਨਹੀਂ ਕਿੰਨੇ ਦਸ ਬਾਰਾਂ ਵਾਰੀ ਭੇਜ ਵੀ ਦਿੱਤੀਆਂ, ਕਿੱਥੋਂ ਆ ਗਈਆਂ ਹੈਂ। ਲੱਥੀ ਇੱਜ਼ਤ ਖਵਾ ਲਈ ਨਾ ਉਸ ਕੁੜੀ ਨੇ, ਠੀਕ ਆ। ਅੱਜ ਇਸੇ ਜੈਸੇ ਮੂੰਹ ਨਾਲ ਕਹਿਣ ਡਈ ਆ ਕਿ ਸਾਡਾ ਰਾਜੀਨਾਮਾ ਹੋ ਗਿਆ। ਇਹ ਕਿੱਦਾਂ ਦੇ ਰਾਜੀਨਾਮੇ ਆ? ਇਹ ਕਿੱਦਾਂ ਦਾ ਸਿਸਟਮ ਆ? ਅਸੀਂ ਉਹੀ ਪੰਜਾਬੀ ਆ ਕਿ ਜਿਹੜੇ ਸਿਰ ਤੋਂ ਚੁੰਨੀਆਂ ਨਹੀਂ ਲੱਥਣ ਦਿੰਦੇ, ਜਿਹੜੇ ਧੀ ਭੈਣ ਨੂੰ ਕਹਿੰਦੇ ਨੇ ਵੀ ਘਰੋਂ ਬਾਹਰ ਪੈਰ ਨਹੀਂ ਪੁੱਟਣਾ। ਠੀਕ ਆ, ਤੁਹਾਡੀ ਜ਼ਿੰਦਗੀ ਤੁਹਾਨੂੰ ਮੁਬਾਰਕ, ਤੁਸੀਂ ਵਿਆਹ ਕਰਾਉਣਾ ਤੁਹਾਨੂੰ ਮੁਬਾਰਕ, ਹਰ ਚੀਜ਼ ਤੁਹਾਨੂੰ ਮੁਬਾਰਕ, ਪਰ ਪਬਲਿਕ ਦੇ ਵਿੱਚ ਕਦੀ ਵੀ ਆਹ ਕੰਮ ਨਹੀਂ ਹੋਣਾ ਚਾਹੀਦਾ ਜਿਹੜਾ ਇਹ ਕੰਮ ਕੀਤਾ। ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਵੀ ਜਿਹੜੇ ਹੁਣ ਤੁਸੀਂ ਆਪ ਇਸ ਚੀਜ਼ ਦਾ ਫੈਸਲਾ ਕਰੋ, ਜਿਹੜੇ ਭਰਾਵਾਂ ਨੂੰ ਤੁਸੀਂ ਕਹਿੰਦੇ ਵੀ ਜੇਲ੍ਹਾਂ 'ਚ ਤੁੰਨਣਾ, ਗਾੜੀ ਵੀਡੀਓ ਵਾਇਰਲ ਨਾ ਕਰਿਓ, ਆਹ ਨਾ ਕਰਿਓ, ਅਸੀਂ ਤਾਂ ਡਰੇ ਬੈਠੇ ਵੀ ਕਿਸੇ ਗੱਲ ਤੇ ਗੱਲ ਕੀਤੀ ਨਹੀਂ। ਆਹ ਰਾਜੀਨਾਮਾ ਪਬਲਿਕ ਦੀ ਪੁੱਛੇ ਤੋਂ ਬਗੈਰ ਕਿੱਦਾਂ ਹੋ ਗਿਆ? ਜੇ ਹੋ ਵੀ ਗਿਆ ਤੇ ਫਿਰ ਸਾਨੂੰ ਕਾਹਤੋਂ ਸਾਰੇ ਜਿਹੜੇ ਐਨ ਆਰ ਆਈ ਆ ਜਾਂ ਦੂਜਿਆਂ ਤੀਜਿਆਂ ਨੂੰ ਕਿਹਾ ਗਿਆ ਕਿ ਸਾਨੂੰ ਇਨਸਾਫ ਚਾਹੀਦਾ? ਇਨਸਾਫ ਆਪੇ ਕਰਨਾ ਸੀ ਯਾਰ। ਕਿਹੜੇ ਮੂੰਹ ਨਾਲ ਕਿਹੜੀਆਂ ਇੰਟਰਵਿਊ ਦੇਣ ਤੋਂ ਬਾਅਦ ਕਿੱਦਾਂ ਤੁਸੀਂ ਜਜ਼ਬਾਤਾਂ ਦੇ ਨਾਲ ਖੇਡੇ ਆ? ਕਿੰਨੇ ਭਰਾ ਰੋਜ਼ ਦੁਖੀ ਹੁੰਦੇ ਹੋਣਗੇ, ਕਿੰਨੀਆਂ ਕੁੜੀਆਂ ਨੂੰ ਇਹ ਆਹ ਜਿਹੜੀ ਚੀਜ਼ ਦਾ ਸ਼ਰਮਿੰਦਗੀ ਦਾ ਸਾਹਮਣਾ ਸਾਹਮਣਾ ਕਰਨਾ ਪੈਂਦਾ ਹੋਊਗਾ। ਆ ਕੀ ਚੱਲਣ ਡਿਆ? ਵੀਡੀਓ ਵੀ ਤੁਸੀਂ ਸਾਰੀ ਪਬਲਿਕ ਨੂੰ ਆਪਣੀਆਂ ਦਿਖਾਤੀਆਂ ਤੇ ਸ਼ਰਮ ਵੀ ਪੰਜਾਬ ਨੂੰ ਆ ਗਈ। ਪਰ ਸੋਚ ਕੇ ਵੇਖੋ ਕਿ ਸਾਡੇ ਨਿੱਕੇ ਨਿੱਕੇ ਬੱਚੇ ਇੱਥੇ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਆ, ਮਾਵਾਂ ਬੀਬੀਆਂ ਕੋਲ ਫੋਨ ਆ, ਗੁਰਦੁਆਰੇ ਦੇ ਗ੍ਰੰਥੀਆਂ ਕੋਲ ਫੋਨ ਆ, ਕਿੱਥੇ ਕਿੱਥੇ ਫੋਨ ਹੁੰਦੇ ਆ ਤੇ ਇਹ ਫੋਨਾਂ ਵਿੱਚ ਚੀਜ਼ਾਂ ਆਉਂਦੀਆਂ ਚੰਗੀਆਂ ਲੱਗਦੀਆਂ? ਚਲੋ ਜੇ ਪਹਿਲੀ ਗੱਲ ਤੇ ਬੰਦਾ ਵਿਆਹਿਆ ਮੰਗਿਆ ਵਾ, ਉਹਨੂੰ ਮਿਲਣਾ ਗਿਲਣਾ ਨਹੀਂ ਚਾਹੀਦਾ। ਜੇ ਮਿਲਿਆ ਤੇ ਵੀਡੀਓ ਨਹੀਂ ਬਣਾਉਣੀ ਚਾਹੀਦੀ, ਜੇ ਵੀਡੀਓ ਬਣੀ ਤਾਂ ਰਜਾਮੰਦੀ ਨਾਲ ਬਣੀ ਆ। ਇਹ ਫਿਰ ਕਿਉਂ ਇਹ ਕਿਹਾ ਗਿਆ ਵੀ ਮੈਨੂੰ ਧੱਕੇ ਨਾਲ ਕੀਤਾ, ਮੇਰੇ ਨਾਲ ਉਹ ਕੀਤਾ, ਜੇ ਕੀਤਾ? ਯਾਰ ਅਸੀਂ ਕੁਝ ਸੋਚਣ ਡੇ ਆ, ਇੱਥੇ ਕੁਝ ਹੋਣ ਡਿਆ। ਬਾਕੀ ਵੀਰ ਮੇਰੇ, ਉਹ ਜਿਹੜਾ ਸਮਝੌਤਾ ਹੋਇਆ, ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ, ਮੇਰਾ ਢਿੱਡ ਨਹੀਂ ਦੁਖਦਾ, ਮੇਰੇ ਵੱਲ ਭਾਵੇਂ ਸਾਰੀ ਦੁਨੀਆ ਦੇ ਸਮਝੌਤੇ ਹੁੰਦੇ ਰਹਿਣ। ਗੱਲ ਮੈਂ ਇਹ ਕਹਿਣਾ, ਜੋ ਹੋਇਆ ਸਹੀ ਹੋਇਆ ਕਿ ਗਲਤ ਹੋਇਆ ਕਿ ਸਾਡੇ ਜਜ਼ਬਾਤਾਂ ਨਾਲ ਖੇਡੇ ਗਏ ਆ? ਕਮੈਂਟ ਕਰਕੇ ਤੁਸੀਂ ਦੱਸਣਾ।